ਜਿਨ੍ਹਾਂ ਇਸ ਗੁਰੂ ਕੋਲੋਂ ਨਾਮਦਾਨ ਲਿਆ ਹੋਇਆ ਹੈ, ਤੇ ਅਗਰ ਉਹ ਕਿਸੇ ਇਸ ਥਾਂ ਨੂੰ ਛੱਡ ਕੇ ਤੇ ਕਿਸੇ ਹੋਰ ਜਗ੍ਹਾ ਤੇ ਜਾ ਕੇ ਮੱਥਾ ਟੇਕਦੇ ਹਨ, ਉਹਦੇ ਮੁਤਲਕ ਆਪ ਜੀ ਨੂੰ ਮੈਂ ਛੋਟੀ ਜਿਹੀ ਸਾਖੀ ਸੁਣਾ ਰਿਹਾ ਹਾਂ। ਭਾਈ ਸਾਹਿਬ ਭਾਈ ਰਣਧੀਰ ਸਿੰਘ ਸਾਹਿਬ ਜੀ, ਜਿਨ੍ਹਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੋਂ ਭਾਈ ਸਾਹਿਬ ਦੀ ਉਪਾਧੀ ਬਖਸ਼ਿਸ਼ ਹੋਈ, ਜਿਹੜੇ ਕਿ ਬੈਠੇ ਬੈਠੇ ਹੀ ਦਸਮ ਦਵਾਰ ਚੜ੍ਹ ਜਾਂਦਾ ਸੀ ਤੇ ਸੱਚਖੰਡ ਵਿੱਚ ਜਿਨ੍ਹਾਂ ਧੁਨਾਂ ਦੇ ਉੱਤੇ ਕੀਰਤਨ ਹੁੰਦਾ ਸੀ, ਉਹ ਉਹ ਧੁਨਾਂ ਇੱਥੇ ਲਿਆ ਕੇ ਉਸ ਧੁਨਾਂ ਤੇ ਸੰਗਤ ਨੂੰ ਕੀਰਤਨ ਸਰਵਣ ਕਰਾਉਂਦੇ ਹੁੰਦੇ ਸਨ। ਇੱਕ ਇੱਕ ਦਫਾ ਗੱਲਾਂ ਨਾ ਕਰੋ, ਇੱਧਰ ਧਿਆਨ ਦਿਓ, ਸੁਣਨ ਵਾਲੀ ਗੱਲ ਜੇ, ਕਰੋੜਾਂ ਰੁਪਈਆ ਖਰਚ ਕੇ ਵੀ ਇਹੋ ਜਿਹੀਆਂ ਗੱਲਾਂ ਕਿਸੇ ਨੇ ਨਹੀਂ ਸੁਣਾਉਣੀਆਂ। ਭਾਈ ਸਾਹਿਬ ਭਾਈ ਰਣਧੀਰ ਸਿੰਘ ਜੀ ਕੁਮਾਰ ਹੱਟੀ ਗਏ, ਉੱਥੇ ਸਮਾਗਮ ਸੀ ਤੇ ਇੱਕ ਕੋਈ ਅੱਧਖੜ ਜਿਹੀ ਉਮਰ ਦਾ ਬੰਦਾ ਤੇ ਬੀਬੀਆਂ ਕਹਿੰਦੀਆਂ ਵੀ ਭਾਈ ਸਾਹਿਬ ਜੀ, ਇਹਨਾਂ ਦੇ ਘਰ ਬੱਚਾ ਨਹੀਂ ਹੈ ਤੇ ਬਾਬਾ ਜੀ ਜੇ ਕਿਰਪਾ ਹੋਵੇ ਤੇ ਅਰਦਾਸ ਕਰੋ। ਤੇ ਭਾਈ ਸਾਹਿਬ ਜੀ ਦੇ ਸੁਤੇ ਸੁਤੇ ਸਿੱਧੀ ਮੂੰਹੋਂ ਨਿਕਲ ਗਿਆ, ਅਗਲੇ ਸਾਲ ਜਿਸ ਲਈ ਅਸੀਂ ਸਮਾਗਮ ਤੇ ਆਉਣਾ, ਇਹਨਾਂ ਦੇ ਘਰ ਬੱਚਾ ਹੋਣਾ। ਉਹਨਾਂ ਦੇ ਘਰ ਲੜਕਾ ਹੋਇਆ। ਲੜਕਾ ਹੋਇਆ ਤੇ ਲੜਕੇ ਨੂੰ ਮਾਤਾ ਨਿਕਲ ਆਈ। ਮਾਤਾ ਵੀ ਕਹਿੰਦੇ, ਚੇਚਕ ਵੀ ਕਹਿੰਦੇ ਹੁੰਦੇ ਸਨ, ਹੁਣ ਤੇ ਪੈਂਦਿਆਂ ਟੀਕੇ ਲੱਗ ਜਾਂਦੇ, ਨਹੀਂ ਨਿਕਲਦੀ। ਤੇ ਆਂਢਣਾ ਗੁਆਂਢਣਾ ਨੇ ਜ਼ੋਰ ਪਾਇਆ ਵੀ ਇਹਨੂੰ ਭੈਰੋਂ ਨਾਥ ਦੇ ਮੰਦਿਰ 'ਚ ਮੱਥਾ ਟਿਕਾਓ ਤੇ ਇਹਦੀ ਤਾਂ ਠੀਕ ਹੋਣੀ ਆ। ਤੇ ਉਹ ਬੀਬੀ ਵਿਚਾਰੀ ਉਹਨਾਂ ਦੇ ਗੱਲਾਂ 'ਚ ਆ ਗਈ, ਮਾਂ ਉਹ ਲੜਕੇ ਦੀ, ਤੇ ਉਹਨੂੰ ਭੈਰੋਂ ਦੇ ਮੰਦਿਰ 'ਚ ਮੱਥਾ ਟਿਕਾਇਆ, ਮੱਥਾ ਟਿਕਾਇਆ, ਨਾਲ ਹੀ ਬੱਚਾ ਮਰ ਗਿਆ। ਬੱਚਾ ਮਰ ਗਿਆ। ਅਗਲੇ ਸਾਲ ਫੇਰ ਸਮਾਗਮ ਆਇਆ ਕੁਮਾਰ ਹੱਟੀ, ਭਾਈ ਸਾਹਿਬ ਫੇਰ ਉੱਥੇ ਗਏ ਤੇ ਉਹ ਜਿਹੜਾ ਜਿਨ੍ਹਾਂ ਦੇ ਘਰ ਬੱਚਾ ਹੋਇਆ ਸੀ, ਉਹ ਭਾਈ ਸਾਹਿਬ ਦੇ ਅੱਗੇ ਲਾਗੇ ਆ ਕੇ ਬੈਠਿਆ ਵੀ ਮੈਂ ਕਹਾਂ ਭਈ ਐਦਾਂ ਹੋਇਆ, ਤੇ ਭਾਈ ਸਾਹਿਬ ਉੱਠ ਕੇ ਤੇ ਹੋਰ ਥਾਂ ਤੇ ਜਾ ਬੈਠੇ। ਉਹ ਫੇਰ ਉੱਥੇ ਜਾ ਕੇ ਬੈਠਾ ਤੇ ਭਾਈ ਸਾਹਿਬ ਉੱਥੋਂ ਉੱਠ ਕੇ ਤੇ ਹੋਰ ਜਗ੍ਹਾ ਤੇ ਜਾ ਕੇ ਬੈਠੇ। ਅਖੀਰ ਉਹਨੇ ਕਹਿ ਕਹਿ ਦਿੱਤਾ, ਕਹਿੰਦੇ ਭਾਈ ਸਾਹਿਬ ਜੀ, ਮੈਂ ਦੋ ਤਿੰਨ ਜਗ੍ਹਾ ਤੁਹਾਡੇ ਲਾਗੇ ਬੈਠਾ, ਤੁਸੀਂ ਅੱਗੇ ਉੱਠ ਕੇ ਤੇ ਅੱਗੇ ਪਿੱਛੇ ਚਲੇ ਜਾਂਦੇ ਹੋ, ਤੇ ਜੇ ਬਖਸ਼ਿਆ ਹੀ ਤੇ ਲੈ ਕਿਉਂ ਗਏ? ਭਾਈ ਸਾਹਿਬ ਕਹਿੰਦੇ ਉਹ ਬੜਾ ਵੱਡਾ ਇੱਕ ਭਗਤ ਸੀ, ਉਹ ਗੁਰੂ ਦੇ ਦਵਾਰਿਓਂ ਅਰਦਾਸ ਕਰਕੇ ਲਿਆਂਦਾ ਸੀ, ਤੂੰ ਉਹਨੂੰ ਭੈਰੋਂ ਦੇ ਮੱਥਾ ਟਿਕਾ ਦਿੱਤਾ, ਉਹ ਜਿੱਥੋਂ ਆਇਆ ਸੀ ਉੱਥੇ ਹੀ ਚਲਾ ਗਿਆ।
ਤੇ ਗੁਰੂ ਕੀ ਪਿਆਰੀ ਸਾਧ ਸੰਗਤ, ਇਸ ਗੁਰੂ ਕੋਲੋਂ ਦੀਖਿਅਤ ਹੋ ਕੇ, ਇਸ ਗੁਰੂ ਕੋ ਨਾਮਦਾਨ ਦੀ ਪ੍ਰਾਪਤੀ ਕਰਕੇ ਜਿਹੜੇ ਤੁਰੇ ਫਿਰਦੇ ਨਾ ਇਹੋ ਜਿਹੀਆਂ ਮੜੀਆਂ ਮਸਾਣਾਂ ਦੇ ਵਿੱਚ, ਉਹਨਾਂ ਦਾ ਅੰਤ ਬਹੁਤ ਮਾੜਾ ਹੋਵੇਗਾ। ਇਹ ਸੋਚ ਲੈਣਾ ਚਾਹੀਦਾ ਹੈ। ਇਹ ਚੀਜ਼ਾਂ ਜਿਹੜੀਆਂ ਹਨ ਗੁਰਮਤਿ ਦੇ ਅੱਗੇ ਟਿਕਦੀਆਂ ਨਹੀਂ। ਦਾਸ ਪਹਿਲਾਂ ਭਾਖੜੇ ਡੈਮ ਤੇ ਸਰਵਿਸ ਕਰਦਾ, ਮੈਂ ਉੱਥੇ ਓਵਰਸੀਅਰ ਜਦੋਂ ਹੁੰਦਾ ਸੀ ਉੱਥੇ ਲੱਗਾ ਹੋਇਆ ਸੀ। ਤੇ ਉੱਥੇ ਕਿਸੇ ਦੇ ਉਦੋਂ ਮੈਨੂੰ ਸਿਰਫ ਜੋੜੀ ਵਜਾਉਣੀ ਆਉਂਦੀ ਸੀ ਤੇ ਕੀਰਤਨ ਨਹੀਂ ਸੀ ਮੈਂ ਕਰਦਾ ਹੁੰਦਾ ਉਹਨਾਂ ਦਿਨਾਂ 'ਚ। ਤੇ ਕਿਸੇ ਦੇ ਘਰ ਅਖੰਡ ਪਾਠ ਸਾਹਿਬ ਉਹਨਾਂ ਨੇ ਕਰਾਇਆ ਤੇ ਜਿਹੜੇ ਪਾਠੀ ਸਨ ਉਹ ਆਪਣੇ ਪਿੰਡਾਂ ਵੱਲੋਂ ਸੱਦੇ। ਪਾਠ ਦਾ ਭੋਗ ਪੈ ਗਿਆ, ਸਾਰੇ ਜਣੇ ਕੀਰਤਨ ਵੀ ਹੋਇਆ। ਮੈਂ ਜਾਂ ਖੜਤਾਲਾਂ ਵਜਾਉਂਦਾ ਸੀ ਜਾਂ ਮਾੜੀ ਮੋਟੀ ਜੋੜੀ ਵਜਾਉਣੀ ਆਉਂਦੀ ਸੀ, ਤੇ ਮੈਂ ਵੀ ਉਹਨਾਂ ਦੇ ਨਾਲ ਆਪਾਂ ਕੀਰਤਨ ਸਾਡੇ ਜਥੇ ਨੇ ਕੀਤਾ ਕਰਕੇ ਤੇ ਮੈਂ ਘਰ ਨੂੰ ਚਲਾ ਗਿਆ। ਤੇ ਉਹ ਜਿਹੜੇ ਸਿੰਘ ਜਿਨ੍ਹਾਂ ਦੇ ਘਰ ਸੀ ਇਹ ਪ੍ਰੋਗਰਾਮ ਹੋਇਆ, ਉਹ ਦੋਵੇਂ ਜੀ ਅੰਮ੍ਰਿਤਧਾਰੀ ਸਨ। ਤੇ ਉਹ ਉਹਨਾਂ ਦੇ ਲਾਗੇ ਸਿੰਘ ਰਹਿੰਦੇ ਸਨ ਜਿਹੜੇ ਹੈੱਡ ਕੀਰਤਨੀਏ ਸਨ ਅਖੰਡ ਕੀਰਤਨੀ ਜਥੇ ਦੇ ਉੱਥੇ ਦੇ। ਉਹ ਮੇਰੇ ਘਰ ਆਏ, ਕਹਿੰਦੇ ਮਹਿੰਦਰ ਸਿੰਘ ਫਟਾਫਟ ਕਰ, ਮੈਂ ਮੇਰੀ ਰਾਤ ਦੀ ਸ਼ਿਫਟ ਸੀ, ਮੈਂ ਦਿਨੇ ਸੁੱਤਾ ਹੋਇਆ ਸੀ। ਬੀਬੀ ਉੱਧਰ ਹੀ ਚੜਾਓ, ਬਾਬਾ ਬਾਬਾ ਜੀ ਨੂੰ ਚੜਾਓ ਪੈਸੇ। ਤੇ ਮੈਂ ਸੁੱਤਾ ਹੋਇਆ ਸੀ ਤੇ ਉਹ ਮੈਨੂੰ ਜਗਾਇਆ ਹੋਣਾ, ਕਹਿੰਦੇ ਮਹਿੰਦਰ ਸਿੰਘ ਫਟਾਫਟ ਦਸਤਾਰ ਸਜਾ। ਮੈਂ ਕੀ ਹੋ ਗਿਆ? ਮੈਂ ਕਿਹਾ ਲੜਾਈ ਲੜੂਈ ਹੋ ਪਈ ਘਰੇ। ਤੇ ਮੈਂ ਛੋਟੀ ਦਸਤਾਰ ਫਟਾਫਟ ਬੰਨੀ ਤੇ ਨਾਲ ਕਹਿੰਦੇ ਰਸਤੇ 'ਚ ਦੱਸਾਂਗੇ, ਚੱਪਲ ਨਹੀਂ ਪਾਉਣ ਦਾ ਮਸਾਂ ਟਾਈਮ ਦਿੱਤਾ। ਕਹਿੰਦੇ ਉਹ ਜਿਹਨਾਂ ਦੇ ਘਰ ਅਸੀਂ ਸਵੇਰੇ ਭੋਗ ਪਾਇਆ ਨਾ, ਕੀਰਤਨ ਕੀਤਾ, ਉਹ ਬੀਬੀ ਨੂੰ ਓਪਰੀ ਕਸਰ ਹੈ ਤੇ ਚਲੋ ਚੱਲੀਏ। ਤੇ ਮੈਂ ਡਰਾਂ ਵਿੱਚੋਂ, ਮੈਂ ਨੌਜਵਾਨ ਸੀ ਅਜੇ, ਅਣਦਾੜੀਆ ਸੀ, ਜਲਦੀ ਮੈਨੂੰ ਨੌਕਰੀ ਮਿਲ ਗਈ ਸੀ। ਕਹਿੰਦੇ ਚੱਲ ਚੱਲ ਤੂੰ ਫਟਾਫਟ ਲੈ ਗਏ। ਤੇ ਉਹਨਾਂ ਦੇ ਘਰ ਉਹ ਉਹ ਬੀਬੀ ਉਹਨਾਂ ਦੇ ਸਰੂਪ ਅਜੇ ਉਹਨਾਂ ਦੇ ਘਰ ਹੀ ਸੀ, ਬਾਬਾ ਜੀ ਦੀ ਬੀੜ ਉਹਨਾਂ ਦੇ ਘਰ ਹੀ ਸੀ ਅਜੇ। ਉਹ ਕਹਿੰਦੇ ਸੀ ਅਸੀਂ ਇੱਕ ਸਹਿਜ ਪਾਠ ਕਰਨਾ ਉਹਨਾਂ ਦੇ ਸਿੰਘ ਸਾਹਿਬ। ਲੋ ਦੂਸਰੇ ਕਮਰੇ 'ਚ ਬੈਠੀ ਆ, ਸਾਡੇ ਵੱਲ ਵੇਖ ਕੇ ਗੰਦੀਆਂ ਗੰਦੀਆਂ ਗਾਲਾਂ ਲੱਗ ਪਈ, ਜਿੱਦਾਂ ਬੰਦੇ ਗਾਲਾਂ ਕੱਢਦੇ ਨਾ ਉੱਦਾਂ ਗਾਲਾਂ ਕੱਢਣ ਲੱਗ ਪਈ। ਤੇ ਕਦੇ ਕਿਸੇ ਪਾਸੇ ਨੂੰ ਦੌੜ ਕੇ ਜਾਏ, ਕਦੇ ਕਿਸੇ ਪਾਸੇ ਨੂੰ ਦੌੜ ਕੇ ਜਾਏ। ਅਖੀਰ ਉਹ ਬਾਬਾ ਜੀ ਦੇ ਕਮਰੇ 'ਚ ਵੜ ਗਈ, ਅਸੀਂ ਮਗਰੇ ਹੀ। ਤੇ ਉਹ ਨਾ ਬਾਬਾ ਜੀ ਦੇ ਰੁਮਾਲਿਆਂ ਨੂੰ ਪਵੇ ਤੇ ਉਹ ਸਿੰਘਾਂ ਨੇ ਫੜ ਲਿਆ, ਇੱਦਾਂ ਕਰਕੇ ਖਿੱਚਿਆ। ਇੱਕ ਪਾਸਿਓਂ ਮੈਂ ਉਹਦਾ ਮੋਢਾ ਫੜਿਆ ਤੇ ਇੱਕ ਪਾਸਿਓਂ ਦੂਸਰੇ ਇੱਕ ਸਿੰਘ ਨੇ ਫੜਿਆ। ਉਹ ਮੇਰੇ ਨਾਲੋਂ ਵਾਹਵਾ ਦੂਣਾ ਤੀਣਾ, ਮੈਂ ਤੇ ਕਾਰੀ ਜੀ ਸਰੀਰ ਦਾ ਸੀ ਉਦੋਂ। ਉਹ ਭਾਈ ਸਾਹਿਬ ਜੀ, ਮੈਂ ਗੁਰੂ ਦੀ ਹਜ਼ੂਰੀ 'ਚ ਗੱਲ ਦੱਸ ਰਿਹਾ, ਕਦੇ ਖਿੱਚ ਕੇ ਸਾਨੂੰ ਉਧਰ ਨੂੰ ਲੈ ਜੇ, ਕਦੇ ਉਧਰ ਨੂੰ ਲੈ ਜੇ। ਉਹਨੇ ਮੇਰੀ ਬਾਂਹ ਫੜੀ ਇਸ ਤਰ੍ਹਾਂ ਕਰਕੇ, ਜਿਵੇਂ ਸ਼ਾਵਲ ਦਾ ਬੂਮ ਇਸ ਤਰ੍ਹਾਂ ਸਿੱਧਾ ਹੋ ਜਾਂਦਾ ਨਾ, ਉਹਨੇ ਐਉਂ ਕਰਕੇ ਮੈਨੂੰ ਕੀਤਾ, ਮੈਂ ਠਾ ਕਰਕੇ ਵੱਜਾ ਕੰਧ ਦੇ ਵਿੱਚ। ਇੰਨਾ ਉਹਦੇ ਜ਼ੋਰ ਮੈਂ ਖੁਦ ਮਹਿਸੂਸ ਕੀਤਾ, ਕਿਉਂਕਿ ਉਹਦੇ ਵਿੱਚ ਪ੍ਰੇਤ ਆਤਮਾ ਆਈ ਹੋਈ ਸੀ ਉਸ ਵੇਲੇ।
ਅਸੀਂ ਚੌਪਈ ਸਾਹਿਬ, ਮੈਨੂੰ ਉਹ ਸਿੰਘ ਕਹਿੰਦੇ ਮਹਿੰਦਰ ਸਿੰਘ ਡਰਨਾ ਨਹੀਂ, ਅਸੀਂ ਇਹੋ ਜਿਹੇ ਕੰਮ ਕਈ ਵੇਖੇ ਹੋਏ ਆ। ਚਲੋ ਚੌਪਈ ਸਾਹਿਬ ਦਾ ਪਾਠ ਸ਼ੁਰੂ ਕਰਤਾ। ਉਹ ਜਿਹੜਾ ਉਹ ਬੀਬੀ ਦੇ ਅੰਦਰ ਪ੍ਰੇਤ ਸੀ ਉਹ ਬੋਲਦਾ ਸੀ। ਉਹ ਕਹੇ ਤੁਸੀਂ ਜਿੰਨੇ ਮਰਜ਼ੀ ਚੌਪਈ ਸਾਹਿਬ ਦੇ ਪਾਠ ਕਰ ਲਓ, ਅੱਜ ਮੈਂ ਤੁਹਾਨੂੰ ਛੱਡਣਾ ਨਹੀਂ। ਲਿਆਓ ਆਪਣੇ ਗੁਰੂ ਗੋਬਿੰਦ ਸਿੰਘ ਨੂੰ। ਵੱਡਾ ਗੁਰੂ ਗੋਬਿੰਦ ਸਿੰਘ ਲਈ ਫਿਰਦੇ। ਅੰਦਰੋਂ ਉਹ ਪ੍ਰੇਤ ਆਤਮਾ ਬੋਲਦੀ ਸੀ। ਤੇ ਜਿਹੜਾ ਮਹਾਰਾਜ ਦੀ ਤਾਬਿਆ ਬੈਠਾ ਹੋਇਆ ਸੀ ਸਿੰਘ, ਉਹ ਕਹਿੰਦਾ ਤੂੰ ਕੌਣ ਹੈ? ਕਹਿੰਦਾ ਮੈਂ ਨਰ ਸਿੰਘ ਹਾਂ। ਉਹ ਕਹਿੰਦਾ ਉਹ ਕੌਣ ਹੈ? ਕਹਿੰਦਾ ਮੈਂ ਬਾਬਾ ਵਡਭਾਗ ਸਿੰਘ ਦਾ ਸਭ ਤੋਂ ਵੱਡਾ ਪ੍ਰੇਤ ਹਾਂ। ਉਹ ਕਹਿੰਦੇ ਤੇਰਾ ਕਿੱਥੇ ਕੰਮ? ਇਹ ਸਿੰਘ ਨੇ ਵੀ ਅੰਮ੍ਰਿਤ ਛਕਿਆ, ਬੀਬੀ ਨੇ ਵੀ ਅੰਮ੍ਰਿਤ ਛਕਿਆ। ਫਿਰ ਉਹਨੇ ਗੱਲ ਦੱਸੀ ਵੀ ਮੈਂ ਇਹਦੇ ਅੰਦਰ ਕਿਵੇਂ ਵੜ ਗਿਆ, ਕਿੱਦਾਂ ਵਾਸਾ ਕਰ ਲਿਆ। ਉਹ ਕਹਿੰਦਾ ਮੈਨੂੰ ਤੇ ਇਹਦੇ ਅੰਦਰ ਵਾਸਾ ਕੀਤਿਆਂ ਵੀਹ ਸਾਲ ਹੋ ਗਏ ਜਾਂ ਪੱਚੀ ਸਾਲ, ਕਿੰਨੇ ਦੱਸਦੀ ਸੀ ਉਹ, ਕਾਫੀ ਸਾਲ, ਹੁਣ ਕਾਫੀ ਦੇਰ ਦੀ ਗੱਲ ਹੈ। ਤੇ ਉਹ ਕਹਿੰਦਾ ਸਾਡਾ ਤਾਂ ਵਿਆਹ ਹੋਇਆ ਨੂੰ ਇੰਨੇ ਚਿਰ ਹੋ ਗਿਆ, ਮੈਂ ਤਾਂ ਕਦੀ ਇਹਦੇ 'ਚ ਕੋਈ ਲੱਛਣ ਇਸ ਤਰ੍ਹਾਂ ਦਾ ਸਿੰਪਟਮ ਕੋਈ ਦੇਖਿਆ ਹੀ ਨਹੀਂ ਤੇ ਇਹਨੂੰ ਪ੍ਰੇਤ ਚੰਬੜਿਆ ਹੋਏ। ਉਹ ਕਹਿੰਦਾ ਅੱਜ ਤੋਂ ਇੰਨੇ ਸਾਲ ਪਹਿਲਾਂ, ਵੀਹ ਸਾਲ ਜਾਂ ਪੰਜੀ ਸਾਲ ਕਹਿੰਦੀ ਸੀ ਉਹ, ਵੀ ਬਾਬਾ ਇਹ ਆਪਣੇ ਪੇਕਿਆਂ ਦੇ ਗਈ, ਉੱਥੋਂ ਬਾਬਾ ਵਡਭਾਗ ਸਿੰਘ ਦੇ ਇੱਕ ਟਰੱਕ ਜਾਣਾ ਸੀ, ਕਿਸੇ ਨਵਾਂ ਟਰੱਕ ਲਿਆ, ਫਿਰ ਕਈ ਲੋਕੀ ਸੰਗਤ ਲੈ ਕੇ ਜਾਂਦੇ ਅਨੰਦਪੁਰ ਸਾਹਿਬ ਜਾਂ ਉੱਧਰ, ਤੇ ਲੈ ਕੇ ਉਹ ਗਿਆ। ਈਕੋ ਥੋੜ੍ਹੀ ਜਿਹੀ ਘਟਾ ਦਿਓ, ਮੇਰੇ ਖਿਆਲ ਸੰਗਤ ਨੂੰ ਸਮਝ ਨਹੀਂ ਆਉਂਦੀ ਹੋਣੀ ਚੰਗੀ ਤਰ੍ਹਾਂ, ਆਵਾਜ਼ ਮੁੜ ਮੁੜ ਕੇ ਆਉਂਦੀ ਨਾ। ਠੀਕ ਹੈ, ਠੀਕ ਹੈ, ਕਹਿੰਦੇ ਠੀਕ ਹੈ, ਠੀਕ ਹੈ ਜੀ। ਤੇ ਉਹ ਕਹਿੰਦੇ ਕਿ ਜਦੋਂ ਤੁਹਾਨੂੰ ਅੰਮ੍ਰਿਤ ਛਕਾਉਂਦੇ ਆ ਨਾ, ਤੇ ਗੁਰੂ ਨੇ ਤੁਹਾਡੇ ਦੁਆਲੇ ਮਰਿਆਦਾ ਦੀ ਇੱਕ ਲਕੀਰ ਖਿੱਚੀ ਹੋਈ ਆ ਕਿ ਮਰਿਆਦਾ ਤੋਂ ਬਾਹਰ ਨਹੀਂ ਜਾਣਾ। ਗੁਰੂ ਕੀ ਪਿਆਰੀ ਸਾਧ ਸੰਗਤ, ਮਰਿਆਦਾ ਕੋਈ ਏਡੀ ਔਖੀ ਨਹੀਂ ਹੈ। ਪੰਜ ਕਕਾਰ ਪਾਉਣੇ, ਸਵੇਰ ਵੇਲੇ ਇਸ਼ਨਾਨ ਕਰਕੇ ਸਿਮਰਨ ਕਰਨਾ, ਨਾਮ ਜਪਣਾ, ਸ਼ਾਮ ਨੂੰ ਸੋਦਰ ਸ੍ਰੀ ਸੋਦਰ ਸਾਹਿਬ ਦਾ ਪਾਠ ਕਰਨਾ ਤੇ ਸੌਣ ਲੱਗਾ ਸੋਲਾਂ ਸਾਹਿਬ ਦਾ ਪਾਠ ਕਰਨਾ, ਸੱਚ ਬੋਲਣਾ, ਝੂਠ ਨਹੀਂ ਬੋਲਣਾ, ਕਿਸੇ ਦੇ ਕਿਸੇ ਨਾਲ ਧੋਖਾ ਨਹੀਂ ਕਰਨਾ। ਇਹ ਸਾਰੀਆਂ ਚੰਗੀਆਂ ਗੱਲਾਂ ਵਰਲਡ ਦੇ ਜਿਹੜੇ ਸਾਰੇ ਧਰਮ ਇਹ ਗੱਲਾਂ ਕਹਿੰਦੇ, ਡਾਕਟਰ ਸਾਹਿਬ ਸਾਨੂੰ ਜਗ੍ਹਾ ਜਗ੍ਹਾ ਸੁਣਾਉਂਦੇ ਵੀ ਚੰਗੇ ਚੰਗੀਆਂ ਚੰਗੀਆਂ ਗੱਲਾਂ ਨੇ। ਤੇ ਉਹ ਗੁਰੂ ਨੇ ਕਹਿੰਦੀ ਤੁਹਾਡੇ ਦੁਆਲੇ ਇੱਕ ਲਕੀਰ ਖਿੱਚੀ ਮਰਿਆਦਾ ਦੀ, ਤੇ ਜਿਸ ਲਈ ਅੰਮ੍ਰਿਤ ਛਕਾਉਂਦੇ ਆ ਤੇ ਉਹ ਬੋਲੋ ਨਾ, ਇੱਧਰ ਧਿਆਨ ਦਿਓ, ਦੂਸਰਿਆਂ ਨੂੰ ਡਿਸਟਰਬ ਨਾ ਕਰੋ।
ਮਾਤਾ ਜੀ ਬਹਿ ਜਾਓ, ਬੋਲੋ ਨਾ ਤੁਸੀਂ, ਬਹਿ ਜਾਓ, ਬਹਿ ਜਾਓ, ਇੱਥੇ ਬਹਿ ਜਾਓ,
ਬਹਿ ਜਾਓ, ਜਿੱਦਾਂ ਦਾ ਸੁਣਦਾ ਸੁਣ ਲਓ। ਇਹ ਗੱਲਾਂ ਕਰੋੜਾਂ ਰੁਪਈਆ ਖਰਚ ਕੇ ਨਹੀਂ ਮਿਲਣ ਵਾਲੀਆਂ, ਪਤਾ ਨਹੀਂ ਕੀ ਆ ਉਧਰ। ਚਲੋ ਇੱਧਰ ਧਿਆਨ ਦਿਓ ਜੀ ਸਾਰੇ, ਇੱਧਰ ਧਿਆਨ ਦਿਓ, ਇੱਧਰ ਇੱਧਰ ਨੂੰ। ਉਹ ਕਹਿੰਦੇ ਕਿ ਕਿੱਥੇ ਸੀ ਆਪਾਂ, ਬੋਲੀ ਜਾਂਦੀ ਗੱਲ। ਮਰਿਆਦਾ ਦੀ ਕਹਿੰਦੇ ਤੁਹਾਡੇ ਦੁਆਲੇ ਲੀਕ ਖਿੱਚੀ ਗੁਰੂ ਨੇ, ਤੇ ਉਹ ਜਿਸਲੇ ਗੁਰੂ ਕੀ ਪਿਆਰੀ ਸਾਧ ਸੰਗਤ ਅੰਮ੍ਰਿਤ ਛਕਾਉਂਦੇ ਤੇ ਕਹਿੰਦੇ ਬਾਬੇ ਵਡਭਾਗ ਸਿੰਘ ਦੇ ਨਹੀਂ ਜਾਣਾ, ਤੇ ਕਹਿੰਦੇ ਇਹ ਚਲ ਗਈ ਤੇ ਮਰਿਆਦਾ ਦੇ ਵਿੱਚ ਇਹਨੇ ਛੇਕ ਕਰਤਾ, ਮੈਂ ਉੱਥੋਂ ਦੀ ਐਂਟਰ ਕਰ ਗਿਆ। ਮੈਂ ਸੋਚਿਆ ਕਿ ਇਹਦੇ ਕੋਲ ਡੋਲੀਆਂ ਖੜਾਵਾਂ ਕਰਾਂਗਾ।
ਇਹ ਡੇਰਾ ਬਣਾਏਗੀ ਬਾਬਾ ਵਡਭਾਗ ਸਿੰਘ ਦਾ, ਮੈਂ ਇਹਦੇ ਕੋਲ ਡੋਲੀਆਂ ਖੜਾਇਆ ਕਰਾਂਗਾ। ਉਹ ਸਿਰ ਮਾਰਦੀ ਨਾ ਜਿਹੜਾ ਉਹ। ਤੇ ਕਹਿੰਦੇ ਕਿਉਂਕਿ ਤੁਸੀਂ ਸਵੇਰੇ ਵੀ ਪਾਠ ਕਰਦੇ ਹੋ, ਨਿਤਨੇਮ ਕਰਦੇ ਹੋ, ਸ਼ਾਮ ਨੂੰ ਵੀ ਕਰਦੇ ਹੋ, ਸੌਣ ਲੱਗਿਆ ਵੀ ਕਰਦੇ ਹੋ, ਮੈਂ ਕਦੇ ਤੰਗ ਨਹੀਂ ਇਹਨੂੰ ਕੀਤਾ। ਵੀਹ ਸਾਲ ਪੱਚੀ ਸਾਲ ਹੋ ਗਏ, ਮੈਂ ਇਹਨੂੰ ਕਦੇ ਤੰਗ ਨਹੀਂ ਕੀਤਾ। ਤੇ ਉਹ ਜਿਹੜਾ ਮਹਾਰਾਜ ਤਾਬਿਆ ਬੈਠਾ ਸੀ ਸਿੰਘ, ਕਹਿੰਦਾ ਤੂੰ ਹੁਣ ਕਿਉਂ ਤੰਗ ਕਰਨਾ? ਕਹਿੰਦਾ ਤੁਸੀਂ ਉਹ ਜਿਹੜਾ ਅਖੰਡ ਪਾਠ ਸਾਹਿਬ ਕਰਾਇਆ ਨਾ, ਤੁਸੀਂ ਆਪਣੇ ਪਿੰਡਾਂ ਵੱਲੋਂ ਜਿਹੜੇ ਅਖੰਡ ਪਾਠੀ ਸੱਦੇ, ਉਹਨਾਂ ਅਖੰਡ ਪਾਠੀਆਂ ਦੇ ਵਿੱਚ ਇੱਕ ਪਾਠੀ ਪ੍ਰੇਤ ਵਿੱਦਿਆ ਜਾਣਦਾ ਸੀ, ਉਹਨੇ ਮੈਨੂੰ ਬੜਾ ਤੰਗ ਕੀਤਾ। ਤੇ ਕਹਿੰਦਾ ਉਹਨੇ ਤੰਗ ਕੀਤਾ, ਹੁਣ ਮੈਂ ਵੀ ਤੁਹਾਨੂੰ ਤੰਗ ਕਰਨਾ। ਤੇ ਕਹਿੰਦੇ ਉਹ ਮਹਾਰਾਜ ਤਾਬਿਆ ਜਿਹੜਾ ਸਿੰਘ ਬੈਠਾ ਸੀ, ਕਹਿੰਦਾ ਤੂੰ ਇਹ ਦੱਸ ਦੇ ਵੀ ਜਾਣਾ ਕਿੱਦਾਂ ਤੂੰ? ਉਹ ਕਹਿੰਦਾ ਤੁਸੀਂ ਚੰਗੇ ਜੀਵਨ ਵਾਲੇ ਪੰਜ ਅੰਮ੍ਰਿਤਧਾਰੀ ਸਿੰਘ ਇਕੱਠੇ ਕਰੋ, ਉਹ ਰਲ, ਗੁਰੂ ਕੀ ਪਿਆਰੀ ਸਾਧ ਸੰਗਤ, ਮੇਰੇ ਸਾਹਮਣੇ ਗੱਲਾਂ ਹੋਈਆਂ ਹੋਈਆਂ, ਕੋਈ ਮੈਂ ਸੁਣੀ ਸੁਣਾਈ ਗੱਲ ਨਹੀਂ ਸੁਣਾ ਰਿਹਾ। ਪੰਜ ਸਿੰਘ ਚੰਗੇ ਜੀਵਨ ਵਾਲੇ ਦੇ ਇਕੱਠੇ ਦੇਗ ਤਿਆਰ ਕਰਨ, ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਦੇਗ ਭੇਟ ਕਰਕੇ ਤੇ ਅਰਦਾਸਾਂ ਸੋਧਣ ਭਈ ਮੇਰੀ ਜਿਹੜੀ ਆ ਬਾਬਾ ਵਡਭਾਗ ਸਿੰਘ ਤੋਂ ਬੰਦ ਖਲਾਸੀ ਹੋ ਜੇ, ਮੈਂ ਉਹਦੇ ਚੁੰਗਲ ਚੋਂ ਆਜ਼ਾਦ ਹੋ ਜਾਵਾਂ। ਸਿੰਘ ਕਹਿੰਦੇ ਕੋਈ ਨਹੀਂ, ਅਸੀਂ ਸਲਾਹ ਕਰ ਲਈਏ। ਸਿੰਘਾਂ ਨੇ ਸਲਾਹ ਕੀਤੀ ਤੇ ਉਹਨੂੰ ਫਿਰ ਸਲਾਹ ਸੁਣਾਈ। ਕਹਿੰਦੇ ਵੀ ਤੈਨੂੰ ਸਜ਼ਾ ਲੱਗੀ ਹੋਈ ਹੈ, ਤੂੰ ਬਾਬਾ ਵਡਭਾਗ ਸਿੰਘ ਦੇ ਚੁੰਗਲ ਵਿੱਚ ਐ, ਉਹਦੇ ਵੱਸ ਵਿੱਚ ਐ, ਤੈਨੂੰ ਇਹ ਧੁਰ ਦਰਗਾਹੋਂ ਸਜ਼ਾ ਲੱਗੀ ਹੋਈ ਹੈ। ਅਸੀਂ ਪੰਜ ਪਿਆਰੇ ਪੰਜ ਸਿੰਘ ਚੰਗੇ ਜੀਵਨ ਵਾਲੇ ਚੰਗੇ ਨਾਮ ਅਭਿਆਸੀ ਵੀ ਇਕੱਠੇ ਕਰ ਲਾਂਗੇ, ਇਸੇ ਸ਼ਹਿਰ 'ਚ ਹੀ ਰਹਿੰਦੇ ਆ, ਉਹ ਸਾਰਾ ਕੁਝ ਕਰਨਗੇ, ਅਰਦਾਸ ਵੀ ਹੋ ਜਾਏਗੀ, ਤੂੰ ਛੁੱਟ ਜਾਏਗਾ, ਅਸੀਂ ਫਸ ਜਾਂਗੇ ਪੰਜ ਪਿਆਰਿਆਂ ਨੂੰ ਕਹਿਣ ਵਾਲੇ। ਤੇਰੀ ਕੋਈ ਅਰਦਾਸ ਨਹੀਂ ਕਰਨੀ, ਤੂੰ ਜਾਣਾ ਜਾ, ਨਹੀਂ ਜਾਣਾ ਤੂੰ ਆਪਣਾ ਪੜ੍ਹਿਆ ਵਿਚਾਰ। ਤੇ ਉਹ ਗੁਰੂ ਕੀ ਪਿਆਰੀ ਸਾਧ ਸੰਗਤ ਬੋਲਦੀ ਤੇ ਉਹ ਬੀਬੀ ਸੀ, ਅੰਦਰੋਂ ਪ੍ਰੇਤ ਬੋਲਦਾ ਸੀ। ਉਹ ਕਹਿੰਦਾ ਲਓ ਮੈਂ ਹੁਣੇ ਚੱਲ ਜਾਣਾ। ਜਿਸਲੇ ਉਹਨੇ ਇੰਨੀ ਗੱਲ ਕਹੀ ਨਾ, ਤੇ ਉਹ ਬੀਬੀ ਦੀਆਂ ਜਿਹੜੇ ਕੜੇ ਡਿੱਲੇ ਹੁੰਦੇ ਨਾ ਅੱਖ ਦੇ ਵਿੱਚ ਪੁਤਲੀਆਂ ਤਾਂ ਚੜੀਆਂ ਹੋਈਆਂ, ਚਿੱਟੀ ਚਿੱਟੀਆਂ ਅੱਖਾਂ ਸੀ, ਉਹ ਉਸੇ ਵੇਲੇ ਉਹਦੀਆਂ ਅੱਖਾਂ ਠੀਕ ਹੋ ਗਈਆਂ ਤੇ ਉਹ ਉਹਨੂੰ ਆਪਣੀ ਉਹ ਸੁਰਤ ਵਿੱਚ ਆ ਗਈ। ਮੈਂ ਉਹਨੂੰ ਕਿਹਾ, ਮੈਂ ਕਿਹਾ ਭੈਣ ਜੀ ਤੁਹਾਨੂੰ ਪਤਾ ਤੁਸੀਂ ਕੀ ਕੀਤਾ, ਇੰਨੀਆਂ ਗਾਲਾਂ ਕੱਢੀਆਂ ਤੁਸੀਂ ਸਾਨੂੰ, ਕਈ ਕੁਛ ਕੀਤਾ ਤੁਸੀਂ, ਬਾਬਾ ਜੀ ਦੇ ਰੁਮਾਲਿਆਂ ਨੂੰ ਦੌੜ ਦੌੜ ਕੇ ਪੈਂਦੇ ਸੀ। ਕਹਿੰਦੀ ਪੁੱਤਰ ਮੈਨੂੰ ਕੁਛ ਨਹੀਂ ਪਤਾ, ਮੈਨੂੰ ਤੇ ਇਸ ਤਰ੍ਹਾਂ ਇਸ ਵੇਲੇ ਲੱਗ ਗਿਆ ਕਿਸੇ ਨੇ ਜਿਵੇਂ ਕਿਸੇ ਨੇ ਡਾਂਗਾਂ ਨਾਲ ਕੁੱਟਿਆ ਹੋਵੇ, ਇੰਨਾ ਉਹਦਾ ਭਾਰ ਹੁੰਦਾ ਉਸ ਚੀਜ਼ ਦੀ ਜਿਹੜੀ ਉਹ ਅੰਦਰ ਆ ਕੇ ਵਸ ਜਾਂਦੀ ਹੈ। ਚਲੋ ਉਹ ਠੀਕ ਹੋ ਗਈ, ਠੀਕ ਹੋ ਗਈ। ਮੇਰੀ ਰਾਤ ਦੀ ਸ਼ਿਫਟ 'ਚ, ਮੈਂ ਰਾਤ ਦੀਆਂ ਸ਼ਿਫਟਾਂ ਜਾਂਦਾ ਸੀ ਉੱਥੇ ਤੇ ਦਿਨੇ ਵਿਹਲਾ ਰਹਿੰਦਾ ਸੀ, ਸੌਂ ਸਾ ਲੈਂਦਾ ਸੀ ਘਰ ਆ ਕੇ।
ਤੇ ਮੈਂ ਸਰਬਲੋ ਧਾਰਨ ਕੀਤਾ, ਸਰਬਲੋ ਦੇ ਭਾਂਡਿਆਂ 'ਚ ਹੀ ਆਪ ਹੀ ਬਣਾਉਂਦਾ ਸੀ, ਆਪ ਹੀ ਛਕਦਾ ਹੁੰਦਾ ਸੀ ਉਹਨਾਂ ਦਿਨਾਂ 'ਚ, ਤੇ ਵਿਹਲੇ ਰਹਿਣਾ, ਨਾਮ ਬਾਣੀ ਜਪਦੇ ਰਹਿਣਾ। ਰਾਤ ਮੈਂ ਡਿਊਟੀ ਤੇ ਚਲਾ ਗਿਆ ਤੇ ਸਵੇਰੇ ਆਇਆ ਤੇ ਉਹ ਸਿੰਘ ਫੇਰ ਆਏ, ਕਹਿੰਦੇ ਵੀ ਭਾਈ ਸਾਹਿਬ ਇਹ ਰਾਤ ਫੇਰ ਸਿਰ ਮਾਰਦੀ ਸੀ। ਚਲੋ ਫੇਰ ਉਹਨਾਂ ਦੇ ਜਾ ਘਰ ਜਾ ਕੇ ਕੀਰਤਨ ਕੀਤਾ ਤੇ ਫੇਰ ਉਹ ਜਿਹੜਾ ਮਹਾਰਾਜ ਦੀ ਤਾਬਿਆ ਬੈਠਾ ਸੀ ਉਹ ਕਹਿੰਦਾ ਮੈਂ ਕੀਰਤਨ ਨਹੀਂ ਕਰਾਂਗਾ, ਬਾਕੀ ਦੇ ਕੀਰਤਨੀਆਂ ਨੂੰ ਬੇਨਤੀ ਹੈ ਇਹ ਨਾ ਕਹੋ ਵੀ ਇਹ ਸਾਰਾ ਟਾਈਮ ਲੈ ਗਿਆ, ਬਸ ਪੰਜ ਦਸ ਮਿੰਟ ਹੀ ਸੁਣਾ ਕੇ ਆਪ ਜੀਆਂ ਸਾਰਿਆਂ ਨੇ ਕੀਰਤਨ ਕਰਨਾ। ਇਹ ਗੱਲਾਂ ਵੀ ਸੁਣਾਉਣੀਆਂ ਜਿਹੜੀਆਂ ਜ਼ਰੂਰੀ ਹਨ। ਤੇ ਉਹ ਕਹਿੰਦੇ ਵੀ ਕਹਿੰਦਾ ਮਹਾਰਾਜ ਤਾਬੇ ਵਾਲਾ ਸਿੰਘ ਕਹਿੰਦਾ ਤੂੰ ਫੇਰ ਆ ਗਿਆ, ਰਾਤੀ ਤੂੰ ਕਹਿੰਦਾ ਸੀ ਮੈਂ ਚੱਲ ਚੱਲਿਆ। ਉਹ ਕਹਿੰਦਾ ਮੈਂ ਆਪਣੇ ਡੇਰੇ ਚਲਾ ਗਿਆ ਸੀ ਰਾਤੀ, ਤੇ ਬਾਬਾ ਕਹਿੰਦਾ ਗੁਰੂ ਗੋਬਿੰਦ ਸਿੰਘ ਦੇ ਸਿੰਘਾਂ ਕੋਲੋਂ ਡਰਦਾ ਆ ਗਿਆ, ਮੇਰੀ ਪਿੱਠ ਲਵਾ ਕੇ ਆ ਗਿਆ, ਚੱਲ ਉੱਥੇ। ਕਹਿੰਦਾ ਇੱਥੇ ਆਵਾਂ ਤੁਸੀਂ ਕੀਰਤਨ ਕਰ ਕਰਕੇ ਸੁਣਾਉਂਦੇ ਹੋ, ਉੱਥੇ ਜਾਵਾਂ ਬਾਬਾ ਜੀ ਨਹੀਂ ਟਿਕਣ ਦਿੰਦੇ। ਮੇਰੇ ਸਾਹਮਣੇ ਦੀਆਂ ਗੱਲਾਂ ਗੁਰੂ ਕੀ ਪਿਆਰੀ ਸਾਹਿਬ, ਮੈਂ ਗੁਰੂ ਕੀ ਹਜ਼ੂਰੀ ਸੁਣਾ ਰਿਹਾ। ਕੋਈ ਸੁਣਾਉਣ 'ਚ ਕੋਈ ਸਿਹਾਰੀ ਬਿਹਾਰੀ ਦਾ ਭਾਵੇਂ ਫਰਕ ਹੋਏ, ਬੜੇ ਕੋਈ ਚਾਲੀ ਪੰਤਾਲੀ ਸਾਲ ਪਹਿਲਾਂ ਦੀ ਗੱਲ ਹੈ। ਤੇ ਚਲੋ ਉਹ ਫਿਰ ਉਹ ਠੀਕ ਹੋ ਗਈ, ਠੀਕ ਹੋ ਗਈ। ਤੇ ਦੁਪਹਿਰ ਵੇਲੇ ਮੈਂ ਸੁੱਤਾ ਤੇ ਉਹ ਜਿਹੜੇ ਸਿੰਘ ਸੀ ਨਾ, ਵੱਡੇ ਸਿੰਘ, ਜਿਹੜੇ ਮੈਂ ਮੈਂ ਵੀ ਮੁੰਡਾ ਕੁੜਾ ਸੀ ਉਦੋਂ, ਤੇ ਉਹ ਮੇਰੇ ਘਰ ਆਏ, ਕਹਿੰਦੇ ਭਾਈ ਸਾਹਿਬ ਜਾਓ ਚਲੋ ਉਹਨਾਂ ਦੇ ਘਰ ਚੱਲੀਏ, ਉਹ ਜਿਹੜੀ ਬੀਬੀ ਨੂੰ ਭੂਤ ਚੰਬੜਿਆ ਤਾਂ ਉਹਨਾਂ ਦੇ ਘਰ ਚੱਲੀਏ। ਤੇ ਚਲੋ ਮੈਂ ਵੀ ਚੱਲ ਗਿਆ ਨਾਲ ਉਹਨਾਂ ਦੇ। ਤੇ ਜਿਹੜਾ ਉਹਨਾਂ ਦਾ ਘਰ ਦੇ ਗੁਆਂਢ ਜਿਹੜਾ ਘਰ ਸੀ ਨਾ, ਉੱਥੇ ਵੀ ਸਿੰਘ ਰਹਿੰਦੇ ਸੀ, ਤੇ ਜੁੱਤੀਆਂ ਅਸੀਂ ਉਹਨਾਂ ਦੇ ਘਰ ਰੱਖ ਗਏ ਵੀ ਜੇ ਉੱਥੋਂ ਮੈਂ ਮਗਰ ਪੈ ਗਈ ਦੌੜ ਦੌੜਨਾ ਪਿਆ ਤੇ ਜੁੱਤੀਆਂ ਨਾ ਰਹਿ ਜਾਣ ਉੱਥੇ, ਜੁੱਤੀਆਂ ਕਿਸੇ ਦੇ ਹੋਰ ਦੇ ਘਰ ਲਾ ਗਏ। ਤੇ ਉਹ ਚੱਲ ਗਏ। ਤੇ ਉਹ ਸ਼ਾਂਤ ਚਿੱਤ ਤੋਂ ਬੈਠੀ ਹੋਈ ਸੀ ਬੀਬੀ, ਤੇ ਜੋੜੀ ਵਾਜਾ ਉੱਥੇ ਹੀ ਸੀ, ਤੇ ਮੈਂ ਤਬਲਾ ਵਜਾ ਲੈਂਦਾ ਸੀ, ਪਰ ਤਬਲਾ ਉੱਥੇ ਇੱਕ ਹੋਰ ਸਿੰਘ ਸੀ ਉਹ ਵੀ ਵਜਾਉਂਦਾ ਸੀ, ਪਤਾ ਨਹੀਂ ਮੈਂ ਮੈਨੂੰ ਚੇਤਾ ਨਹੀਂ ਮੈਂ ਵਜਾਇਆ ਜਾਂ ਉਹਨੇ ਵਜਾਇਆ। ਤੇ ਉਹ ਮੁੰਡੇ ਨੂੰ ਦੋ ਤਿੰਨ ਸ਼ਬਦ ਆਉਂਦੇ ਸੀ, ਅਸੀਂ ਸ਼ਬਦ ਪੜ੍ਹੀਏ ਤੇ ਜਿੱਦਾਂ ਇੱਥੇ ਕੀਰਤਨ ਹੋਇਆ ਇਦਾਂ ਦਾ ਕੀਰਤਨ ਹੋਏ, ਮਗਰੋਂ ਵਾਜਾਂ ਆਉਣ, ਮਗਰ ਪਹਿਰਾ ਸੀ ਗੁਰੂ ਦਾ ਉੱਥੇ। ਚਲੋ ਰਾਤ ਉਹਦਾ ਸਿੰਘ ਮੈਨੂੰ ਬਾਜ਼ਾਰ 'ਚ ਮਿਲਿਆ, ਕਹਿੰਦਾ ਮਹਿੰਦਰ ਸਿੰਘ ਤੁਸੀਂ ਯਾਰ ਅੱਜ ਸਾਡੇ ਦੁਪਹਿਰੇ ਸਾਡੇ ਘਰ ਕੀਰਤਨ ਹੋਇਆ ਤੇ ਬੜੇ ਸਿੰਘ ਤੁਸੀਂ ਆਏ। ਮੈਂ ਕਿਹਾ ਅਸੀਂ ਤਿੰਨ ਜਣੇ ਸੀ। ਤੇ ਕਹਿੰਦਾ ਗੁਆਂਢੀ ਕਹਿੰਦੇ ਤੁਸੀਂ ਕੀਰਤਨ ਕਰਾਇਆ ਸਾਨੂੰ ਬੁਲਾਇਆ ਨਹੀਂ। ਮੈਂ ਕਿਹਾ ਅਸੀਂ ਤਿੰਨ ਜਣੇ ਵੈਸੇ ਗਏ ਸੀ ਤੇ ਅਸੀਂ ਕੀਰਤਨ ਕਰਕੇ ਤੇ ਆ ਗਏ, ਤੇ ਮਹਿਸੂਸ ਸਾਨੂੰ ਵੀ ਇਦਾਂ ਹੁੰਦਾ ਸੀ ਬੜੀ ਸੰਗਤ ਬੈਠੀ ਆ। ਚਲੋ ਅਗਲੇ ਦਿਨ ਗੁਰੂ ਕੀ ਪਿਆਰੀ ਰਾਤ ਨੂੰ ਫੇਰ ਸਿੰਘ ਉਹਨਾਂ ਦੇ ਘਰ ਇਕੱਠੇ ਹੋਏ, ਸਿੰਘ ਇਕੱਠੇ ਹੋਏ ਤੇ ਸਾਰਿਆਂ ਨੇ ਸੋਚੀ ਪਏ ਵੀ ਯਾਰ ਅਜੇ ਤੇ ਸਾਨੂੰ ਹੀ ਪਤਾ, ਤੇ ਜਿਹੜੇ ਬਾਹਰ ਲੋਕਾਂ ਨੂੰ ਪਤਾ ਲੱਗੇਗਾ ਵੀ ਨਾਲੇ ਅੰਮ੍ਰਿਤ ਛਕਿਆ ਤੇ ਨਾਲੇ ਭੂਤ ਚੰਬੜਿਆ ਇਹਨਾਂ ਨੂੰ, ਤੇ ਕੀ ਗੁਰੂ ਦੀ ਸਿੱਖੀ ਨੂੰ ਤੇ ਦਾਗ ਲੱਗਣ ਵਾਲੀ ਗੱਲ ਹੈ ਕਿ ਨਹੀਂ? ਤੇ ਕਹਿੰਦੇ ਕੀ ਕਰੀ, ਕਹਿੰਦੇ ਗੁਰੂ ਅੱਗੇ ਅਰਦਾਸ ਕਰੋ। ਸਾਰੇ ਇਕੱਠੇ ਹੋ ਗਏ ਤੇ ਇੱਕ ਏਅਰ ਫੋਰਸ ਚੋਂ ਰਿਟਾਇਰ ਹੋ ਕੇ ਆਏ ਸਨ ਇੰਜੀਨੀਅਰ, ਉਹਨਾਂ ਨੇ ਭਾਈ ਹਰਮਿੰਦਰ ਸਿੰਘ ਜੀ, ਖਰੜ ਰਹਿੰਦੇ ਹੁੰਦੇ ਸਨ, ਥਾਣੇਦਾਰ ਸਾਹਿਬ ਉਹਨਾਂ ਨੂੰ ਜਾਣਦੇ ਹੋਣੇ ਆ। ਉਧਰ ਉਹ ਜਦੋਂ ਅਖੰਡ ਕੀਰਤਨ ਜਥੇ ਦਾ ਐਨੂਅਲ ਸਮਾਗਮ ਹੁੰਦਾ ਸੀ ਤੇ ਉਹ ਟਾਈਮ ਵੰਡਦੇ ਹੁੰਦੇ ਸਨ। ਤੇ ਉਹਨਾਂ ਨੇ ਅਰਦਾਸ ਕੀਤੀ, ਅਰਦਾਸ ਕੀਤੀ, ਸਤਿਗੁਰ ਸੱਚੇ ਪਾਤਸ਼ਾਹ ਜੀ, ਜਿਵੇਂ ਹਰਨਾਕਸ਼ ਨੂੰ ਤੁਸੀਂ ਸੋਧਿਆ ਨਾ ਤੇ ਪ੍ਰਹਿਲਾਦ ਨੂੰ ਤੁਸੀਂ ਮਦਦ ਕੀਤੀ, ਸਾਡੀ ਵੀ ਮਦਦ ਕਰੋ, ਇਹ ਬੀਬੀ ਦੀ ਮਦਦ ਕਰੋ। ਇਸ ਤਰ੍ਹਾਂ ਦੀਆਂ ਅਰਦਾਸਾਂ ਰੋ ਰੋ ਕੇ ਉਹਨੇ ਅਰਦਾਸ ਕੀਤੀ ਸਿੰਘ ਨੇ। ਤੇ ਅਗਲੇ ਮੈਂ ਰਾਤ ਨੂੰ ਸ਼ਿਫਟ ਚਲਾ ਗਿਆ, ਅਗਲੇ ਦਿਨ ਮੈਂ ਆਇਆ ਤੇ ਸਿੰਘ ਮੈਨੂੰ ਫਿਰ ਲੈਣ ਆ ਗਏ, ਕਹਿੰਦੇ ਆਓ ਭਾਈ। ਮੈਨੂੰ ਪਤਾ ਨਹੀਂ ਕਿਉਂ ਨਾਲ ਰੱਖਦੇ ਸਨ ਉਹ। ਆ ਮੈਂ ਹੈ ਵੀ ਆ ਮੁੰਡੇ ਥੋੜ੍ਹਾ ਜਿਹਾ ਵੱਡਾ, ਵੀਹ ਇੱਕੀ ਸਾਲ ਦਾ ਸੀ, ਮੈਨੂੰ ਜਲਦੀ ਨੌਕਰੀ ਮਿਲ ਗਈ ਤੇ ਲੈ ਗਏ। ਤੇ ਉਹ ਬੀਬੀ ਚੀਕਾਂ ਮਾਰੇ ਜੀ। ਤੇ ਅਸੀਂ ਆਸਾ ਕੀ ਵਾਰ ਉੱਥੇ ਆਰੰਭ ਕਰ ਦਿੱਤੀ। ਭਾਈ ਸਾਹਿਬ ਜਿਸ ਵੇਲੇ ਲਾਸਟ ਵਿੱਚ ਆਸਾ ਦੀ ਵਾਰ ਦਾ ਭੋਗ ਪੈਂਦਾ ਤੇ ਲਾਸਟ ਛੱਕਾ ਆਉਂਦਾ, ਹਰ ਜੁਗ ਜੁਗ ਭਗਤ ਉਪਾਇਆ ਪੈਜ ਰੱਖਦਾ ਆਇਆ ਰਾਮ ਰਾਜੇ। ਜਿਸਲੇ ਇਹ ਤੁਕ ਪੜ੍ਹੇ ਨਾ ਸਿੰਘ ਭਈ ਹਰਨਾਖਸ਼ ਦੁਸ਼ਟ ਹਰ ਮਾਰਿਆ, ਤੇ ਉਹਨੂੰ ਤਕਲੀਫ ਹੋਏ ਉਹਲੇ, ਉਹ ਕਹੇ ਸਿੱਖ ਦੁਸ਼ਟ ਹਰ ਮਾਰਿਆ, ਇਧਰੋਂ ਸਿੰਘ ਪੜ੍ਹਨ ਹਰਨਾਖਸ਼ ਦੁਸ਼ਟ ਹਰ ਮਾਰਿਆ ਪ੍ਰਹਿਲਾਦ ਤਰਾਇਆ। ਤੇ ਭਾਈ ਸਾਹਿਬ ਨੂੰ ਜਿਹੜੇ ਕੀਰਤਨ ਕਰ ਰਹੇ ਸਨ, ਮਹਾ ਗੰਧਰਵ ਕੀਰਤਨੀਏ ਸਨ ਪੁਰਾਤਨ ਭਾਈ ਸਾਹਿਬ ਰਣਧੀਰ ਸਿੰਘ ਜੀ ਦੇ ਵੇਲਿਆਂ ਦੇ, ਤੇ ਉਹਨਾਂ ਨੇ ਉਸੇ ਪ੍ਰਕਰਨ ਦੇ ਸ਼ਬਦ ਪੜ੍ਹਨੇ ਸ਼ੁਰੂ ਕਰ ਦਿੱਤੇ, ਜੋ ਜੋ ਤੇਰੇ ਭਗਤ ਦਿਖਾਏ ਤਤਕਾਲ ਤੁਮ ਮਾਰਾ, ਪ੍ਰਗਟ ਪ੍ਰਤਾਪ ਤੁਮਾਰਾ, ਨਿਰਖੋ ਤੁਮਰੀ ਓਰ ਰਣੀਤ। ਇਸ ਤਰ੍ਹਾਂ ਦੇ ਸ਼ਬਦ ਪੜ੍ਹ ਤੇ ਉਹ ਜਿਉਂ-ਜਿਉਂ ਜਿਸਲੇ ਉਹ ਮੁੜ ਮੁੜ ਕੇ ਉਹੀ ਤੁਕ ਪੜ੍ਹਨ, ਹਰਨਾਕਸ਼ ਦੁਸ਼ਟ ਹਰ ਮਾਰਿਆ, ਹਰਨਾਕਸ਼, ਉਹ ਕਹੇ ਸਿੱਖ ਦੁਸ਼ਟ ਹਰ ਮਾਰਿਆ। ਉਹਨੂੰ ਇੰਨਾ ਅੰਦਰੋਂ ਚੋਭਾਂ ਲੱਗਣ, ਪਸੀਨੋ ਪਸੀਨੀ ਹੋ ਗਈ ਤੇ ਉੱਠ ਕੇ ਤੇ ਖੜੀ ਹੋ ਗਈ। ਖੜੀ ਹੋ ਗਈ ਜਿੱਦਾਂ ਗੱਤਕੇ ਵਾਲੇ ਡਾਂਗ ਘੁਮਾਉਂਦੇ ਨਾ, ਉਦਾਂ ਉਹਨੇ ਏਦਾਂ ਏਦਾਂ ਕੀਤਾ ਤੇ ਉੱਚੇ ਹੱਥ ਜੋੜ ਕੇ ਗੁਰੂ ਗ੍ਰੰਥ ਸਾਹਿਬ ਅੱਗੇ ਮੱਥਾ ਟੇਕਿਆ ਤੇ ਕਹਿੰਦੀ, ਸਿੰਘੋ ਤੁਹਾਡਾ ਗੁਰੂ ਬੜਾ ਜਾਰੀ ਜੇ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਕਹੇ ਤੁਹਾਡਾ ਗੁਰੂ ਬੜਾ ਜਾਰੀ ਜੇ, ਉਹ ਤੁਸੀਂ ਰਾਤੀ ਅਰਦਾਸ ਕਰ ਦਿੱਤੀ। ਇੱਥੇ ਭਾਈ ਮਣੀ ਸਿੰਘ ਜੀ, ਬਾਬਾ ਦੀਪ ਸਿੰਘ ਜੀ, ਸ਼ਹੀਦ ਸਿੰਘਾਂ ਫੌਜਾਂ ਦੇ ਨਾਂ ਲਵੇ ਗਿਣ ਗਿਣ ਕੇ, ਫਲਾਣਾ ਸਿੰਘ ਆਇਆ, ਢਿੰਗੜਾ ਸਿੰਘ ਆਇਆ, ਗੁਰੂ ਸਾਹਿਬ ਨੇ ਹੁਕਮ ਕੀਤਾ ਇਹਨੂੰ ਸਜ਼ਾ ਦਿਓ। ਤੇ ਕਹਿੰਦੇ ਮੇਰੇ ਇੱਥੇ ਟੱਪ ਮਾਰਿਆ, ਉਹ ਮੇਰੇ ਇੱਥੇ ਅੱਗ ਲਾਤੀ, ਮੇਰੇ ਇੱਥੇ ਛਵੀ ਮਾਰੀ, ਮੇਰੇ ਇੱਥੇ ਬਰਛੀ ਮਾਰੀ। ਉਹ ਤੁਹਾਡੇ ਅੱਗੇ ਬੇਨਤੀ ਜੇ ਸਿੰਘੋ, ਤੁਹਾਡੇ ਗੁਰੂ ਨਾਲ ਕੋਈ ਪੰਗਾ ਨਾ ਲਵੇ, ਤੁਹਾਡਾ ਗੁਰੂ ਬੜਾ ਜਾਰੀ ਜੇ। ਤੁਹਾਡੇ ਅੱਗੇ ਬੇਨਤੀ ਆ, ਤੁਸੀਂ ਅਰਦਾਸ ਕਰੋ ਕਿ ਜਿਹੜੇ ਸਿੰਘਾਂ ਨੂੰ ਰਾਤੀ, ਕਹਿੰਦੀ ਇੱਥੇ ਗੁਰੂ ਗੋਬਿੰਦ ਸਿੰਘ ਜੀ ਨੀਲੇ ਘੋੜੇ ਤੇ ਆਏ, ਨਾਲ ਸਿੰਘਾਂ ਨੂੰ ਲਿਆਏ ਤੇ ਸਿੰਘਾਂ ਨੂੰ ਹੁਕਮ ਕੀਤਾ ਕਿ ਇਹਨੂੰ ਸੋਧਾ ਲਾਓ। ਤੇ ਕਹਿੰਦੀ ਤੁਹਾਡੇ ਅੱਗੇ ਬੇਨਤੀ ਆ, ਜਿੱਦਾਂ ਨੈਣਾ ਵੈਣ ਪਾਉਂਦੀਆਂ ਰਹੀਆਂ ਨਾ ਪਿੰਡਾਂ 'ਚ, ਪਹਿਲਾਂ ਪਿੱਟ ਸਿਆਪਾ ਕਰਦੀਆਂ ਰਹੀਆਂ, ਉਦਾਂ ਉੱਚੀ ਉੱਚੀ ਹੇਕਾਂ ਲਾ ਲਾ ਕੇ ਹੋਰ ਗੱਲਾਂ ਕਰੇ। ਤੁਹਾਡੇ ਅੱਗੇ ਬੇਨਤੀ ਆ, ਤੁਸੀਂ ਅਰਦਾਸ ਕਰੋ, ਆਪਣੇ ਗੁਰੂ ਨੂੰ ਕਹੋ ਵੀ ਮੈਨੂੰ ਬਖਸ਼ ਲਓ, ਉਹ ਸ਼ਹੀਦ ਸਿੰਘ ਜਿਹੜੇ ਮੇਰੇ ਮਗਰ ਲਾਏ ਨਾ ਅਜੇ ਵੀ ਮੈਨੂੰ ਤੰਗ ਕਰਦੇ ਪਏ ਆ ਤੇ ਮੈਨੂੰ ਬਖਸ਼ ਲਓ। ਚਲੋ ਸਿੰਘਾਂ ਨੇ ਅਰਦਾਸ ਕੀਤੀ, ਮਹਾਰਾਜ ਕਿਰਪਾ ਕਰੋ, ਆ ਬੀਬੀ ਤੇ ਕਿਰਪਾ ਕਰੋ, ਤੈਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰੋ। ਉਹ ਬੀਬੀ ਠੀਕ ਹੋ ਗਈ, ਬੀਬੀ ਠੀਕ ਹੋ, ਅੱਜ ਠੀਕ, ਕੱਲ੍ਹ ਠੀਕ, ਹਫ਼ਤਾ ਠੀਕ। ਤੇ ਮੈਂ ਤੇ ਛੋਟਾ ਜਿਹਾ ਅੰਧਾੜੀਆ ਹੀ, ਤੇ ਮੈਂ ਡੈਮ ਤੇ ਦੱਸਦਾ ਫਿਰਾਂ, ਜਿਹਨੇ ਭੂਤ ਕਢਾਉਣਾ ਹੋਏ ਸਾਡੇ ਕੋਲੋਂ ਕਢਾ ਲਿਆ ਕਰੋ, ਅਸੀਂ ਕੱਢ ਲੈਂਦੇ ਹਾਂ। ਹਾਂਜੀ, ਤੇ ਲੋਕੀ ਹੱਸਣ ਮੇਰੀਆਂ ਗੱਲਾਂ ਸੁਣ ਕੇ, ਸ਼ਦਾਈ ਹੈ, ਉਹਨਾਂ ਨੂੰ ਕੀ ਪਤਾ ਵੀ ਉੱਥੇ ਕੀ ਕਲਾ ਵਰਤੀ ਅੰਦਰ। ਹਾਂਜੀ, ਗੁਰੂ ਦੀ ਕਲਾ ਵਰਤਦੀ ਹੈ, ਅਸੀਂ ਕੀ ਕਿਸ ਚੀਜ਼ ਖੇਤ ਦੀ ਮੂਲੀ ਹਾਂ। ਤੇ ਉਸ ਤੋਂ ਥੋੜ੍ਹੇ ਦਿਨਾਂ ਬਾਅਦ ਕਿਸੇ ਦੇ ਘਰ ਕੀਰਤਨ ਸੀ ਤੇ ਅਸੀਂ ਫਿਰ ਸਾਰੇ ਜਾਣੇ ਇਕੱਠੇ ਹੋ ਕੇ ਤੇ ਉੱਥੇ ਗਏ ਹੋਏ ਸੀ, ਤੇ ਉੱਥੇ ਉਹ ਭਾਈ ਸਾਹਿਬ ਵੀ ਆਏ ਹੋਏ ਸਨ। ਤੇ ਮੈਂ ਭਾਈ ਸਾਹਿਬ ਨੂੰ ਪੁੱਛਿਆ, ਮੈਂ ਭਾਈ ਸਾਹਿਬ ਜੀ ਕਿਸ ਤਰ੍ਹਾਂ ਸਿੰਘਣੀ ਠੀਕ ਹੈ? ਕਹਿੰਦੇ ਠੀਕ ਰਹੀ, ਤੇ ਅਸੀਂ ਕਹਿੰਦੇ ਭੁੱਲ ਬਖਸ਼ਾਉਣ ਵਾਸਤੇ ਉੱਥੋਂ ਨੰਗਲ ਰਹਿੰਦੇ ਸੀ ਅਸੀਂ, ਤੇ ਨੰਗਲ ਦੇ ਲਾਗੇ ਹੀ ਸ੍ਰੀ ਕੇਸਗੜ੍ਹ ਸਾਹਿਬ ਹੈ ਤੇ ਅਨੰਦਪੁਰ ਸਾਹਿਬ। ਤੇ ਕਹਿੰਦੇ ਅਸੀਂ ਉੱਥੇ ਪੰਜਾਂ, ਜਿੱਦਣ ਅੰਮ੍ਰਿਤ ਸੰਚਾਰ ਹੁੰਦਾ, ਅਸੀਂ ਉੱਥੇ ਪੰਜਾਂ ਪਿਆਰਿਆਂ ਦੇ ਕਮਰੇ 'ਚ ਵੜਨ ਲੱਗੇ ਵੀ ਚਲੋ ਭੁੱਲ ਬਖਸ਼ਾ ਲੈਂਦੇ ਪੰਜਾਂ ਸਾਹਮਣੇ ਖੜੋ ਕੇ। ਤੇ ਕਹਿੰਦੇ ਜਿਸ ਲਈ ਅਸੀਂ ਉਸ ਕਮਰੇ 'ਚ ਵੜੇ ਨਾ, ਤੇ ਉਹ ਫਿਰ ਸਿਰ ਮਾਰਨ ਲੱਗ ਪਈ, ਉਹ ਚੀਜ਼ ਫਿਰ ਇਹਦੇ ਅੰਦਰ ਆ ਗਈ। ਤੇ ਕਹਿੰਦਾ ਮੈਂ ਹੌਲੀ ਜਿਹੇ ਕਿਹਾ, ਤੂੰ ਫੇਰ ਆ ਗਿਆ, ਤੂੰ ਤਾਂ ਕਹਿੰਦਾ ਸੀ ਮੈਂ ਚੱਲਿਆ, ਤੁਹਾਡੇ ਗੁਰੂ ਨੇ ਮੋਰਚਾ, ਤੁਸੀਂ ਸਿੰਘੋ ਮੋਰਚਾ ਜਿੱਤ ਲਿਆ। ਕਹਿੰਦੀ ਉਹ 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 ਗੱਲ ਬਿਲਕੁਲ ਠੀਕ ਹੈ, ਗੁਰੂ ਤੁਹਾਡਾ ਬੜਾ ਜਾਰੀ ਹੈ। ਬੋਲਦੀ ਤੇ ਉਹ ਬੀਬੀ ਸੀ, ਉਹਦੇ ਅੰਦਰੋਂ ਪ੍ਰੇਤ ਬੋਲਦਾ ਸੀ। ਪਰ ਗੱਲ ਇਹ ਹੈ ਕਿ ਉਹ ਗੁਰੂ ਸਾਹਿਬ ਨੇ ਉਹ ਜਿਹੜੇ ਸਿੰਘ ਸ਼ਹੀਦ ਸਿੰਘ ਮੇਰੇ ਮਗਰ ਲਾਏ ਅਜੇ ਵੀ ਮੈਨੂੰ ਤੰਗ ਕਰਦੇ ਪਏ ਆ, ਤੇ ਮੈਂ ਤੁਸੀਂ ਤੇ ਮੇਰੀ ਗੱਲ ਮੰਨੀ ਨਹੀਂ। ਇੱਥੇ ਗੁਰੂ ਸਾਹਿਬ ਅੱਜ ਆਏ ਹੋਏ ਆ, ਇੱਥੇ ਗੁਰੂ ਗੋਬਿੰਦ ਸਿੰਘ ਜੀ, ਗੁਰੂ ਨਾਨਕ ਸਾਹਿਬ ਆਏ ਹੋਏ ਆ ਇੱਥੇ, ਤੇ ਉਹਨਾਂ ਦਾ ਸਰੀਰ ਪੰਜਾਂ ਪਿਆਰਿਆਂ ਦੇ ਵਿੱਚ ਸਰੀਰ ਵੀ ਹੈ ਤੇ ਆਤਮਿਕ ਸਰੂਪ ਵੀ ਗੁਰੂ ਦਾ ਇੱਥੇ ਪ੍ਰਤੱਖ ਅੱਜ ਇੱਥੇ ਅੰਮ੍ਰਿਤ ਸੰਚਾਰ ਹਨਾ, ਗੁਰੂ ਸਾਹਿਬ ਆਪ ਆਏ ਹੋਏ ਆ ਇੱਥੇ। ਮੈਂ ਸਿਰਫ ਇੱਕ ਦੋ ਮਿੰਟ ਬੇਨਤੀਆਂ ਹੀ ਕਰਨੀਆਂ ਤੇ ਮੈਂ ਚਲੇ ਜਾਣਾ। ਉਹ ਕਹਿੰਦਾ ਮੇਰੇ ਸਾਹਮਣੇ ਉੱਥੇ ਨੱਕ ਰਗੜੇ, ਮੱਥੇ ਟੇਕੇ, ਤੇ ਬਾਅਦ ਉਸ ਤੋਂ ਬਾਅਦ ਚ ਕਹਿੰਦਾ ਉਹ ਮਤਲਬ ਕਿ ਮੇਰੀ ਸਿੰਘਣੀ ਠੀਕ ਹੋ ਗਈ। ਚਲੋ ਉਸ ਤੋਂ ਬਾਅਦ ਚ ਮੈਂ ਆਪਣੀ, ਕਿਉਂਕਿ ਮੇਰਾ ਘਰ ਇੱਥੇ ਗੁਰਦਾਸਪੁਰ ਤੇ ਥੀਨ ਡੈਮ ਇੱਥੋਂ ਲਾਗੇ ਪੈਂਦਾ ਸੀ, ਉਹ ਬੜੀ ਦੂਰ ਪੈਂਦਾ ਸੀ, ਮੈਂ ਇੱਥੇ ਟਰਾਂਸਫਰ ਕਰਾ ਕੇ ਆ ਗਿਆ। ਤੇ ਇੱਥੋਂ ਮੈਂ ਉਸ ਗੱਲ ਤੋਂ ਬਾਅਦ, ਇੱਥੇ ਆਉਣ ਤੋਂ ਬਾਅਦ ਤੇਰਾਂ ਕਿ ਚੌਦਾਂ ਸਾਲਾਂ ਬਾਅਦ ਉੱਥੇ ਉਹ ਜਿਹੜੇ ਮੁੰਡੇ ਮੇਰੇ ਨਾਲ ਉਹਨਾਂ ਦੇ ਘਰ ਜਾ ਕੇ ਜਿਹਨਾਂ ਨੇ ਕੀਰਤਨ ਕੀਤਾ ਸੀ, ਇੱਕ ਦਾ ਆਨੰਦ ਕਾਰਜ ਸੀ, ਤੇ ਕਹਿੰਦਾ ਭਾਈ ਸਾਹਿਬ ਜੀ ਆਨੰਦ ਕਾਰਜ ਤੁਸੀਂ ਪੜ੍ਹਨਾ। ਤੇ ਮੈਂ ਗਿਆ ਤੇ ਉਹਨਾਂ ਦਾ ਚਲੋ ਆਨੰਦ ਕਾਰਜ ਪੜ੍ਹਿਆ, ਲਾਵਾਂ ਕਿ ਪੜ੍ਹੀਆਂ। ਤੇ ਮੈਂ ਉਹ ਪੁੱਛਿਆ ਉਹਨਾਂ ਨੂੰ, ਮੈਂ ਕਿਹਾ ਉਹ ਭਾਈ ਦਰਸ਼ਨ ਸਿੰਘ ਜੀ ਇੱਥੇ ਰਹਿੰਦੇ ਸਨ ਤੇ ਉਹਨਾਂ ਦੀ ਸਿੰਘਣੀ ਨੂੰ ਇਸ ਤਰ੍ਹਾਂ ਸੀ। ਉਹ ਕਹਿੰਦੇ ਉਹ ਬਿਲਕੁਲ ਠੀਕ ਆ ਉਦੋਂ ਦੀ। ਗੁਰੂ ਕੀ ਪਿਆਰੀ ਸਾਧ ਸੰਗਤ, ਸਾਨੂੰ ਇਸ ਗੁਰੂ ਤੇ ਯਕੀਨ ਨਹੀਂ ਜੇ ਰਿਹਾ।
ਗੁਰਸਿੱਖ ਘਰ ਵਿੱਚ ਪੰਜਾਂ ਸਿੰਘਾਂ ਨੂੰ ਪ੍ਰਸ਼ਾਦਾ ਇਸ ਕਰਕੇ ਛਕਾਉਂਦੇ ਨੇ ਕਿ ਇਹ ਗੁਰੂ ਦੀ ਬਾੜੀ ਹੁੰਦੀ ਪੰਜ ਪਿਆਰੇ, ਪੰਜ ਸਿੰਘ ਗੁਰੂ ਦਾ ਆਤਮਿਕ ਸਰੀਰ ਹੁੰਦਾ ਤੇ ਉਹਨਾਂ ਨੂੰ ਕੋਲੋਂ ਅਰਦਾਸ ਕਰਵਾਉਂਦੇ ਆ ਤੇ ਉਹ ਪੂਰੀਆਂ ਹੁੰਦੀਆਂ ਤੇ ਤਾਂ ਹੀ ਕਰਾਉਂਦੇ ਨਾ, ਮੁਰਾਦਾਂ ਪੂਰੀਆਂ ਹੁੰਦੀਆਂ। ਗੁਰੂ ਕੀ ਪਿਆਰੀ ਸਾਧ ਸੰਗਤ, ਜਦੋਂ ਪੁਰਾਤਨ ਸਮਿਆਂ 'ਚ ਸਾਡੇ ਦੇਖਦਿਆਂ ਹੀ ਜਦੋਂ ਅਖੰਡ ਪਾਠ ਸਾਹਿਬ ਪ੍ਰਾਰੰਭ ਕਰਦੇ ਸਨ ਤੇ ਪੰਜ ਪਾਠੀ ਬਹਿੰਦੇ ਹੁੰਦੇ ਸਨ ਤੇ ਪੰਜ ਹੀ ਪਾਠੀ ਅਖੰਡ ਪਾਠ ਸਾਹਿਬ ਕਰਦੇ ਸਨ। ਜਦੋਂ ਭੋਗ ਪੈਂਦਾ ਸੀ ਉਦੋਂ ਵੀ ਪੰਜ ਪਾਠੀ ਮਹਾਰਾਜ ਦੀ ਤਾਬਿਆ ਬੈਠ ਕੇ ਤੇ ਭੋਗ ਪਾਉਂਦੇ ਸਨ। ਉਹਦਾ ਇਹੀ ਮਤਲਬ ਹੁੰਦਾ ਸੀ ਕਿ ਮਹਾਰਾਜ ਦਾ ਸਰੀਰ ਵੀ ਹੈ ਬੈਠਾ ਇੱਥੇ ਤੇ ਮਹਾਰਾਜ ਦਾ ਆਤਮਿਕ ਸਰੂਪ ਵੀ ਬੈਠਾ। ਤੇ ਅਸੀਂ ਮਾੜੀ ਜਿਹੀ ਕੋਈ ਗੱਲ ਹੋ ਜੇ, ਕਦੀ ਕਿਸੇ ਬਾਬੇ ਕੋਲ ਚੱਲ ਜਾਂਦੇ ਹਾਂ, ਕਦੀ ਕਿਸੇ ਮੜ੍ਹੀ ਤੇ ਜਾ ਕੇ ਮੱਥੇ ਟੇਕਣੇ ਸ਼ੁਰੂ ਕਰ ਦਿੰਦੇ ਹਾਂ। ਗੁਰੂ ਕੀ ਪਿਆਰੀ ਸਾਧ ਸੰਗਤ, ਉਹ ਜਿਹੜੇ ਧਾਗੇ ਤਵੀਤ ਕਰਨ ਵਾਲੇ ਉਹ ਹੋ ਕਿਉਂਕਿ ਉਹਨਾਂ ਨੇ ਵੀ ਛਿਲੇ ਕੱਟੇ ਹੁੰਦੇ ਆ, ਤਪੱਸਿਆਵਾਂ ਕੀਤੀਆਂ ਹੁੰਦੀਆਂ, ਰਿੱਧੀਆਂ ਸਿੱਧੀਆਂ ਪ੍ਰਾਪਤ ਕੀਤੀਆਂ ਹੁੰਦੀਆਂ, ਤੇ ਉਹਦੇ ਨਾਲ ਵਕਤੀ ਤੌਰ ਤੇ ਭਾਵੇਂ ਥੋੜ੍ਹਾ ਜਿਹਾ ਆਰਾਮ ਆ ਜਾਂਦਾ, ਪਰ ਜੇ ਇੰਨਾ ਕੁ ਆਰਾਮ ਆਇਆ ਨਾ ਤੇ ਐਡਾ ਵੱਡਾ ਦੁੱਖ ਉਹਦੇ ਪਿੱਛੇ ਖੜਾ ਹੁੰਦਾ ਆਉਣ ਵਾਸਤੇ, ਉਹਨੂੰ ਢਾਉਣ ਵਾਸਤੇ, ਇਹ ਸਾਨੂੰ ਪਤਾ ਨਹੀਂ। ਸੋ ਗੁਰੂ ਕੀ ਪਿਆਰੀ ਸਾਧ ਸੰਗਤ, ਸਿਆਣੇ ਬਣੀਏ। ਇਹ ਜਿਹੜੇ ਧਾਗੇ ਤਵੀਤ ਟੂਣੇ ਟਮਾਣੇ, ਮੜੀਆਂ ਤੇ ਜਾ ਕੇ ਮੱਥੇ ਟੇਕਣੇ, ਮਸਾਣਾ ਤੇ ਜਾ ਕੇ ਮੱਥੇ ਟੇਕਣੇ, ਭਾਈ ਸਾਹਿਬ ਨੇ ਹੁਣੇ ਦੱਸਿਆ ਨਾ, ਮੜੀ ਮੜੀਆਂ ਦੇ ਵਿੱਚ ਕੀ ਹੈ, ਖੁੱਡਾਂ ਤੇ ਉਹਨਾਂ ਦੇ ਵਿੱਚ ਚੂਹੇ ਰਹਿੰਦੇ ਆ, ਉਹ ਚੂਹਿਆਂ ਦਾ ਕੁਝ ਨਹੀਂ ਵਿਗਾੜ ਵਿਗਾੜ ਸਕਦਾ। ਗੁਰੂ ਕੀ ਪਿਆਰੀ ਸਾਧ ਸੰਗਤ, ਜੋ ਜੀਵ ਜਿੰਨੇ ਪੀਰ ਪੈਗੰਬਰ ਮਾਤਾ ਦੇ ਗਰਭ ਦੇ ਥਰੂ ਆਏ ਨਾ ਇਸ ਸੰਸਾਰ ਵਿੱਚ, ਉਹ ਰੱਬ ਨਹੀਂ ਹਨ। ਸਤਿਗੁਰ ਸੱਚੇ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਕਿਹਾ ਵੀ ਜੋ ਹਮਕੋ ਪਰਮੇਸ਼ਰ ਉਚਰ ਹੈ ਤੇ ਸਭ ਨਰਕ ਕੁੰਡ ਮੈਂ ਪਰ ਹੈ। ਤੇ ਮਹਾਰਾਜ ਕਹਿੰਦੇ ਵੀ ਮੈਨੂੰ ਰੱਬ ਕਰਕੇ ਨਹੀਂ ਜਾਣਨਾ। ਸਿੱਖੀ ਦੇ ਵਿੱਚ ਰੱਬ ਅਕਾਲ ਪੁਰਖ ਨੂੰ ਤੇ ਮਹਾਰਾਜ ਨੇ ਗੁਰੂ ਗੁਰੂ ਨੂੰ ਵਿੱਚ ਰੱਖ ਕੇ ਤੇ ਅਕਾਲ ਪੁਰਖ ਨਾਲ ਜੋੜਿਆ। ਕਿਸੇ ਉਹ ਨਾ ਅਸੀਂ ਕਹਿੰਦੇ ਆ ਵੀ ਗੁਰੂ ਨਾਨਕ ਸਾਹਿਬ ਦਾ ਨਾਮ ਜਪਨੇ ਆ, ਨਾ ਹੀ ਗੁਰੂ ਗੋਬਿੰਦ ਸਿੰਘ ਜੀ ਦਾ ਨਾਮ, ਨਾ ਭਗਤ ਕਬੀਰ ਸਾਹਿਬ ਜੀ ਦਾ, ਕਿਸੇ ਦਾ ਨਾਮ ਨਹੀਂ ਜਪਦੇ। ਕੇਵਲ ਤੇ ਕੇਵਲ ਸਿੱਖੀ ਵਿੱਚ ਅਕਾਲ ਪੁਰਖ ਦਾ ਨਾਮ ਜਪਣ ਦਾ ਹੀ ਹੁਕਮ ਹੈ। ਤੇ ਗੁਰੂ ਕੀ ਪਿਆਰੀ ਸਾਧ ਸੰਗਤ, ਇਹ ਜਿੰਨੇ ਜਿਨ੍ਹਾਂ ਦੀਆਂ ਇਹ ਕਬਰਾਂ ਬਣੀਆਂ, ਜਿਹੜੇ ਇਹ ਜਿੰਦੇ ਜਦੋਂ ਹੋਣਗੇ ਨਾ ਤੇ ਮਾਤਾ ਦੇ ਪੇਟ ਦੇ ਥਰੂ ਹੀ ਆਏ ਹਨ, ਇਹ ਰੱਬ ਨਹੀਂ ਹਨ। ਇਹ ਇਹ ਰੱਬ ਨਾਲ ਜੋੜਦਾ ਗੁਰੂ ਗ੍ਰੰਥ ਸਾਹਿਬ। ਵਾਹੋ ਵਾਹੋ ਬਾਣੀ ਨਿਰੰਕਾਰ ਹੈ, ਤਿਸ ਜੇਵਡ ਅਵਰ ਨਾ ਕੋਈ, ਇਹਦੇ ਵਰਗਾ ਕੋਈ ਨਹੀਂ। ਜੇ ਵਰਲਡ ਦੀ ਜਿਹੜੀ ਵਰਲਡ ਨੂੰ ਕੰਟਰੋਲ ਕਰਨ ਵਾਲੀ ਜਿਹੜੀ ਸੰਸਥਾ ਯੂ ਐਨ ਓ, ਉਹ ਕਹਿੰਦੀ ਹੈ ਵੀ ਆਉਣ ਵਾਲੀ ਸਦੀ ਵਿੱਚ ਜੇ ਵਰਲਡ ਵਾਰ ਲੱਗਣੀ ਹੈ, ਲੱਗਣ ਵਾਲੀ, ਤੇ ਜੇ ਬਚਣਾ ਲੋਕੋ ਤਾਂ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਸਿੱਖਿਆ ਨੂੰ ਧਾਰਨ ਕਰੋ। ਇਹ ਵਰਲਡ ਕਹਿੰਦਾ ਹੈ, ਸਾਰੇ ਧਰਮ ਕਹਿੰਦੇ ਹਨ ਵੀ ਜੇ ਆਉਣ ਵਾਲਾ ਕੋਈ ਕੋਈ ਸਾਂਝਾ ਸਾਰੇ ਧਰਮਾਂ ਦਾ ਗ੍ਰੰਥ ਹੋਵੇਗਾ ਤੇ ਵਾਹਿਦ ਗੁਰੂ ਗ੍ਰੰਥ ਸਾਹਿਬ ਜੀ ਹੋਣਗੇ।
ਸਤਿ ਸ੍ਰੀ ਅਕਾਲ। ਗੁਰੂ ਕੀ ਪਿਆਰੀ ਸਾਧ ਸੰਗਤ, ਫੇਰ ਸਮਾਂ ਹੋਏਗਾ। ਇਹੋ ਜਿਹੀਆਂ ਗੱਲਾਂ ਤੇ ਸਾਨੂੰ ਭਾਵੇਂ ਚਾਰ ਘੰਟੇ ਲਾ ਛੱਡੋ, ਗੱਲਾਂ ਨਹੀਂ ਮੁੱਕਦੀਆਂ। ਇਸ ਪਰ ਭੂਤਾਂ ਪ੍ਰੇਤਾਂ ਦਾ, ਮੜੀਆਂ ਮਸਾਨਾਂ ਦਾ ਪ੍ਰਕਰਨ ਦਾਸ ਕੋਲੋਂ ਮੇਰੇ ਖਿਆਲ ਪੰਜ ਘੰਟੇ ਭਾਵੇਂ ਕੀਰਤਨ ਕਰਾ ਲਓ, ਪਰ ਛੇ ਸੱਤ ਕੀਰਤਨੀਆਂ ਮਗਰ ਬੈਠੇ ਹਨ, ਉਹ ਮੈਨੂੰ ਡਰ ਲੱਗਦਾ ਉਹਨਾਂ ਕੋਲੋਂ ਵੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।